ਪਹੁੰਚ ਗਏ ਸੀ ਖੇਤ ਤੇ ਬਾਕੀ ਟੋਆ ਵਗੈਰਾ ਅੱਜ ਬੰਦ ਕਰਨ ਲੱਗਿਆ, ਕੰਮ ਕਈ ਕਰਨ ਵਾਲੇ ਸੀਗੇ, ਉਹ ਲੱਗੇ ਵੇ ਆ। ਤੇ ਡੈਡੀ ਇੱਧਰ ਲੱਗਿਆ ਵਾ ਹਲਾਂ ਨਾਲ ਪੱਟਣ, ਕਿਉਂਕਿ ਇਹ ਕਲਡਾ ਸੀਗਾ, ਇੱਥੇ ਰੂੜੀ ਸੀਗੀ ਲਾਈ ਵੀ ਸਾਡੀ ਆਹ ਸਾਈਡ ਜੀ ਤੇ ਚਾਰ ਵਾਲਾ ਟੋਆ ਗਾ। ਮੈਂ ਕਿਹਾ ਚੱਲ ਭਰ ਦਈਏ, ਹਲ ਪਾ ਕੇ ਮੈਂ ਕਿਹਾ ਚੱਲ ਪੱਟ ਦਾਂਗੇ। ਆਹ ਸਾਡੇ ਵਾਲਿਆਂ ਦਾ ਹਲ ਦੇਖੋ ਵਿੰਗਾ ਕਰਿਆ, ਐਂ ਜਿਵੇਂ ਲੱਤ ਬੰਦੇ ਦੀ ਟੁੱਟੀ ਹੁੰਦੀ ਆ, ਐਂ ਜਾਂਦਾ ਇੱਕ ਪਾਸੇ ਨੂੰ। ਆਹ ਜੇ ਬਈ ਸਾਰਾ ਪੱਟ ਕੇ ਨਾ ਇਹਨੂੰ ਕਲਡਾ ਥਾਂ ਗਾ, ਸਾਰਾ ਪੱਟ ਪੁੱਟ ਕੇ ਇੱਥੋਂ ਚੱਲ ਹਨਾ, ਇੱਕੋ ਜਿਹਾ ਹੋ ਜਾਊਗਾ। ਸਾਰਾ ਇਹਨੂੰ ਜ਼ਮੀਨ ਦੇ ਵਿੱਚ ਰਲਾ ਦਾਂਗੇ। ਚਾਰ ਇੱਕ ਹੀ ਪਾਇਆ ਨਹੀਂ ਹੈਗਾ, ਚਾਰ ਤਾਂ ਨਹੀਂ ਪਾਇਆ ਕਿਉਂਕਿ ਮੈਨੂੰ ਤਾਂ ਕੋਈ ਬਾਹਲਾ ਫਾਇਦਾ ਨਹੀਂ ਲੱਗਿਆ ਯਾਰ। ਸਾਰਾ ਟੋਆ ਗਾ ਜਿਹੜਾ ਭਰ ਦੇਣਾ, ਬਸ ਚਾਰ ਹੁਣ ਬੰਦ ਕਰ ਦੇਣਾ ਪਾਉਣਾ। ਉੱਪਰ ਖੜਾ ਇਹ ਲੈ ਅੜ ਗਿਆ ਸੀਗਾ ਸਵਰਾਜ, ਕਿਉਂਕਿ ਉਹ ਉਖੜੂ ਕਰੇ ਪਿਆ ਹਲ। ਆਹ ਲੰਬੇ ਲੋਟ ਫੇਰਦੀ ਐ, ਲੰਬੇ ਲੋਟ। ਕਲਡਾ ਗਾ ਥਾਂ, ਥਾਂ ਹੈਗਾ ਯਾਰ, ਕਲਡਾ ਬਹੁਤ ਆ, ਕਿਉਂਕਿ ਹੋ ਗਿਆ ਕਾਫੀ ਟਾਈਮ ਹੋ ਗਿਆ, 2 ਸਾਲ ਹੋ ਗਏ ਯਾਰ ਪਏ ਨੂੰ, ਪਾਣੀ ਨਹੀਂ ਆਇਆ ਕਿਉਂਕਿ ਮਿੱਟੀ ਜੰਮ ਗਈ, ਉਦੋਂ ਗਿੱਲਾ ਸੀਗਾ। ਆਹ ਜਗ੍ਹਾ ਪੋਲੀ ਆ, ਕਿਉਂਕਿ ਬਾਈ ਚਾਰ ਦਾ ਮੈਨੂੰ ਤਾਂ ਕੋਈ ਬਾਹਲਾ ਫਾਇਦਾ ਨਹੀਂ ਲੱਗਿਆ, ਦਾਣਾ ਵੀ ਮੱਝਾਂ ਨੂੰ ਉਨਾ ਹੀ ਪੈ ਜਾਂਦਾ। ਮੈਂ ਕਿਹਾ ਚੱਲ ਟੋਆ ਗਾ ਜਿਹੜਾ ਭਰ ਦਿੰਦੇ ਆ ਹਨਾ। ਤੇ ਲਾਈਟ ਆਈ ਵੀ ਆ ਬਾਈ, ਮੋਟਰ ਚੱਲਦੀ ਆ, ਮੱਕੀ 'ਚ ਪਾਣੀ ਚੱਲਦਾ ਸੀਗਾ, ਜਿਹੜੀ ਉਹ ਸਾਹਮਣੇ ਖੜੀ ਆ ਮੱਕੀ, ਉਹ 'ਚ ਚੱਲਦਾ ਸੀ ਪਾਣੀ। ਤੇ ਬਾਕੀ ਸਾਡੇ ਬੰਦੇ ਸੀਗੇ ਅੰਦਰ ਜਿਹੜੇ ਤੂੜੀ ਵਾਲੀ ਮਸ਼ੀਨ 'ਚ ਰੱਖੇ ਵੇ ਸੀ, ਉਹ ਬੈਠੇ ਅੰਦਰ, ਉਹਨਾਂ ਨਾਲ ਵੀ ਆਪਾਂ ਗੱਲ ਕਰਾ ਦਿੰਦੇ ਆ। ਇਹ ਤਾਂ ਸੁੱਤੇ ਪਏ ਨੇ, ਇੱਕ ਹੈਗਾ ਜਾਗਦਾ। ਲਾਈਟ ਚੱਲਦੀ ਆ ਬਈ, ਆਹ ਲਾਈਟ ਆਈ ਵੀ ਆ। ਸੁੱਤੇ ਪਏ ਨੇ ਕਿਉਂਕਿ ਨੀਂਦ ਆ ਜਾਂਦੀ ਆ ਯਾਰ, ਹੰਭ ਜਾਂਦੇ ਆ ਬੰਦੇ ਹਨਾ। ਹੋਰ ਕੈਸੇ ਆ? ਨੀਂਦ ਆ ਗਿਆ ਹੈ? ਤੇ ਹੁਣ ਜਿਹੜਾ ਸੀਜ਼ਨ ਸੀਗਾ ਤੂੜੀ ਦਾ ਹਨਾ, ਉਹ ਹੋ ਗਿਆ ਸਮਾਪਤ, ਕਿਉਂਕਿ ਇੰਨਾ ਕੀ ਹੁੰਦਾ ਬਸ 10 ਕੁ ਦਿਨ ਦਾ ਹੀ ਹੁੰਦਾ। ਤੇ ਹੁਣ ਫਿਰ ਨੀਂਦ ਆਉਂਦੀ ਹੈ?
ਨਹੀਂ, ਨਹੀਂ, ਨਹੀਂ।
ਹਾਂ। ਹੈਂ? ਐਂ ਆ ਬਈ ਸਾਡੇ ਬੰਦੇ, ਮੰਨ ਕੇ ਚੱਲੋ ਵੀ ਫਿਰ ਦੋ ਦੋ ਮੰਜਿਆਂ ਤੇ ਹਨਾ ਪੈ ਜਾਂਦੇ ਆ, ਤੇ ਫਿਰ ਸੌਣਾ ਤਾਂ ਹੈਗਾ ਹੀ ਆ ਕਿਸੇ ਲੋਟ ਹਨਾ, ਔਖਾ ਹੋ ਜਾਂਦਾ, ਮੱਛਰ ਬਹੁਤ ਹੁੰਦਾ। ਤੇ ਆ ਜਮਾ ਡੂੰਘੇ ਤੇ ਪਿਆ ਗਾ, ਜਮਾ ਡੂੰਘਾ ਮੰਜਾ, ਇਹਦੇ ਦੋ ਪਏ, ਕੋਈ ਹੈ ਨਹੀਂ ਅਲਾਈਨਮੈਂਟ ਕੋਈ ਨਹੀਂ ਹੋਈ ਹਨਾ। ਤੇ ਚੱਲ ਜਾਗਦਾ ਤਾਂ ਕਾਹਨੂੰ ਆ, ਇਹ ਕਿਹੜਾ ਕੋਈ ਨਵਾਂ ਕੰਮ ਆ।
ਤੇ ਬਈ ਬਹੁਤ ਔਖਾ ਹੋ ਜਾਂਦਾ ਹਨਾ ਜਦੋਂ ਹੁਣ ਦੂਜੇ ਦੇਸ਼ ਦੇ ਵਿੱਚ ਆਉਣਾ ਗਾ ਕੰਮ ਕਰਨ, ਠੀਕ ਆ। ਹੁਣ ਚਾਹੇ ਆਪਾਂ ਬਾਹਰ ਵਗ ਜਾਓ, ਆਪਣੇ ਨਾਲ ਵੀ ਇਹੀ ਹੁੰਦਾ, ਉੱਥੇ ਬਹੁਤ ਔਖਾ ਹੁੰਦਾ ਰਹਿਣਾ। ਇਹਨਾਂ ਦਾ ਵੀ ਹੁਣ ਐਂ ਹੈਗਾ ਯਾਰ, ਜਿਵੇਂ ਹੁਣ ਬਿਹਾਰ ਚੋਂ ਆਏ ਨੇ ਵਿਚਾਰੇ, ਫਿਰ ਵੀ ਬਹੁਤ ਔਖਾ ਖੇਤਾਂ 'ਚ ਰਹਿਣਾ ਰਾਤ ਨੂੰ ਹਨਾ, ਮੱਛਰ ਹੈਗਾ ਜਿਹੜਾ ਬਹੁਤ ਹੁੰਦਾ ਗਾ, ਚਾਹੇ ਕੁਛ ਵੀ ਆ, ਬਹੁਤ ਔਖਾ ਹੋ ਜਾਂਦਾ ਗਾ। ਤੇ ਬਾਕੀ ਹੁਣ ਇਹ ਵਿਚਾਰੇ ਅੰਦਰ ਪੈ ਜਾਂਦੇ ਆ ਕਿ ਰਾਤ ਨੂੰ ਥੱਕੇ ਵੇ। ਹੁਣ ਸੀਜ਼ਨ ਹੁਣ ਘਟ ਗਿਆ ਕਿਉਂਕਿ ਹੁਣ ਇੰਨਾ ਲੱਗਦਾ ਨਹੀਂ ਹੈਗਾ, ਠੀਕ ਆ। ਹੁਣ ਥੋੜੇ ਦਿਨਾਂ 'ਚ ਇਹ ਵਿਹਲੇ ਹੋ ਗਏ ਵਿਚਾਰੇ, ਅੰਦਰ ਬੈਠੇ ਸੀਗੇ। ਤੇ ਮੈਂ ਕਿਹਾ ਚੱਲ ਇਹਨਾਂ ਨੂੰ ਵੀ Vlog 'ਚ ਲੈ ਲੈਂਦੇ ਆ, ਵੀ ਯਾਦਗਿਰੀ ਰਹੂਗੀ ਹਨਾ, ਯਾਦ ਤਾਂ ਰੱਖਣਗੇ। ਤੇ ਬਾਕੀ ਬਈ ਚਲੋ ਗਰੀਬ ਬੰਦੇ ਆ ਹਨਾ। ਤੇ ਬਸ ਬਈ ਪਾਣੀ ਚੱਲਦਾ ਮੱਕੀ ਨੂੰ ਇੱਧਰ।
ਮਾੜਾ ਜਿਹਾ ਅੱਗੇ ਨੂੰ ਕਰੀ।
ਅੱਗੇ ਨੂੰ ਲਿੰਕ ਚੱਕ ਕੇ ਪਾ, ਚੱਕ ਕੇ।
ਮਾੜਾ ਅੱਗੇ ਨੂੰ।
ਲੈ। ਹੁਣ ਖਿੱਚਾਂ ਅੱਗੇ ਨੂੰ। ਲਓ ਵੀ ਮਿੱਤਰੋ, ਹੁਣ ਚੱਲੇ ਘਰ ਨੂੰ ਤੇ ਕੰਮ ਆਪਣਾ ਨਿਬੜ ਗਿਆ। ਤੇ ਬਸ ਹੁਣ ਟੋਆ ਸੀਗਾ ਜਿਹੜਾ ਉਹ ਹਲਾਂ ਨਾਲ ਸਾਰਾ ਆਲਾ ਦੁਆਲਾ ਪੱਟਤਾ, ਤੇ ਜਦੋਂ ਕਰਾਹ ਲਿਆਂਦਾ ਨਾ, ਕਰਾਹ ਨਾਲ ਫਿਰ ਭਰ ਦਾਂਗੇ। ਤੇ ਹੁਣ ਉਹ ਤਾਂ ਹਲਾਂ ਨਾਲ ਪੱਟ ਕੇ ਮਾੜਾ ਮੋਟਾ ਪਾਣੀ ਜਿਹਾ ਛੱਡਤਾ ਵੀ ਦੱਬ ਦੂ ਹਨਾ, ਵੀ ਪੋਲਾ ਹੋ ਜਾਊਗਾ, ਬਸ ਕਰਾਹ ਨਾਲ ਜਿਵੇਂ ਮਰਜ਼ੀ ਖਿੱਚ ਲਓ। ਤੇ ਹੁਣ ਬਸ ਇਹਨੂੰ ਜਾ ਕੇ ਟਰੈਕਟਰ ਨੂੰ ਧੋ ਦਾਂਗੇ, ਕਿਉਂਕਿ ਉਹ ਗੋਹਾ ਜਿਹਾ ਪਿਆ ਸੀਗਾ, ਗੋਹਾ ਜਿਹਾ ਲੱਗ ਗਿਆ ਕਰਾਹ ਨੂੰ ਤੇ ਟਰੈਕਟਰ ਨੂੰ ਖਾਸਾ ਲੱਗਿਆ ਬਸ ਟਾਇਰ ਨੂੰ ਖਾਸੇ ਹੈਗੇ ਲਿਬੜੇ ਦੇ ਵਿੱਚ। ਤੇ ਹੁਣ ਬਸ ਚੱਲਦੇ ਆਂ ਘਰ ਨੂੰ ਤੇ ਜਾ ਕੇ ਧੋ ਦੇਣਾ ਟਰੈਕਟਰ।